ਲਾਤੀ ਤਰਪਾਲ ਸ੍ਰੀ ਸੰਜੇ ਵਾਲਿਆਂ ਦੇ ਆ ਕੇ ਸ਼੍ਰੀ ਗੋਂਡੇ ਬੰਦ ਸਾਰਾ ਮਾਲ ਜਿਵੇਂ ਪੈਕ ਕਰਕੇ ਤੇ ਤੇ ਫੱਟੇ ਕੱਢ ਲਈਏ। ਇੱਕ ਲੋਕੇਸ਼ਨ ਤੇ ਲਾ ਕੇ ਤੇ ਨਿਕਲ ਚੱਲੇ ਆ। ਗੱਡੀ ਦੇਖੋ ਕਿੰਨੀ ਸੁਖਾਲੀ ਆਉਂਦੀ ਹੈ ਇੱਥੇ ਤੇ ਕਿੰਨੀ ਸੁਖਾਲੀ ਵਾਪਸ ਜਾ ਰਹੀ ਹੈ। ਗੱਡੀ ਆਪੇ ਹੀ ਆ ਕੇ ਬੈਕ ਹੋ ਕੇ ਲੱਗ ਜਾਂਦੀ ਹੈ, ਬੰਦੇ ਨੂੰ ਕੋਈ ਹੱਥ ਪੱਲਾ ਨਹੀਂ ਹਿਲਾਉਣਾ। ਮਿੱਤਰੋ, ਇੱਕ ਲੋਕੇਸ਼ਨ ਤੇ ਲਾ ਕੇ ਮਾਲ ਤੇ ਹੁਣ ਚੱਲੇ ਆ ਇੰਦਾਪੁਰ ਨੂੰ। ਉੱਥੋਂ ਆ ਗਏ ਤੀਹ ਕਿਲੋਮੀਟਰ ਤੋਂ ਹੁਣ ਸ਼ਹਿਰ ਆਉਂਦਾ, ਇਹਦੇ ਬਾਈਪਾਸ ਤੋਂ ਵੀ ਪਾਰ ਕਰ ਰਹੇ ਆ। ਹੁਣ ਦੂਜੀ ਅਪਡੇਟ ਅੱਗੇ ਜਾ ਕੇ ਪਹੁੰਚ ਕੇ ਕਰਦੇ ਆ। ਇੱਥੋਂ ਤਕਰੀਬਨ ਹੈਗੀ ਸੱਠ ਪੈਂਹਠ ਕਿਲੋਮੀਟਰ ਸਫ਼ਰ ਹੋਰ ਇੰਦਾਪੁਰ ਦਾ। ਤੇ ਬਾਕੀ ਅਗਲੀ ਵੀਡੀਓ। ਵਾਲੇ ਨੇ ਸਾਨੂੰ ਡਿਲੀਵਰੀ ਲਈ ਦੋ ਜੀਪਾਂ ਦੇਤੀਆਂ ਸੀ, ਉਹ ਗੱਡੀ 'ਚ ਲੱਦ ਲਿਆਏ। ਇੱਥੇ ਬੰਦੇ ਆਏ ਸੀ ਫੜਨ ਤੇ ਭੁੱਖ ਵਾਹਵਾ ਲੱਗੀ ਸੀ। ਆਪਾਂ ਮਿੱਤਰੋ ਫਿਰ ਇੱਥੋਂ ਬਿਰਿਆਨੀ ਲੈ ਲਈ, ਢਿੱਡ ਭਰੀਏ ਪੂਰਾ। ਗੱਲ ਨੇ ਸੱਜਣੋ ਪਿਆਰਿਓ, ਅਸੀਂ ਸ਼੍ਰੀ ਗੋਂਡੇ ਲਾਏ ਮਾਲ ਤੇ ਹੁਣ ਇੰਦਾਪੁਰ ਨੂੰ ਚੱਲੇ ਆ। ਇਹ ਰਾਹ 'ਚ ਸ਼ਹਿਰ ਆਉਂਦਾ ਇੱਕ ਕੁੰਭ ਤੋਂ ਗਾਹਾਂ ਬੈਗਬਾਨ ਖਨੀ ਬਾਗਬਾਨ, ਇਹੋ ਜਿਹਾ ਕੋਈ ਸ਼ਹਿਰ ਆ ਤੇ ਉੱਥੇ ਖੜੇ ਆ। ਵਧੀਆ ਸ਼ਹਿਰ ਆ, ਰੋਡ ਸਾਰਾ ਸਿਕਸ ਲਾਈਨ ਰੋਡ ਆ। ਵੈਸੇ ਪੰਜ ਜਗ੍ਹਾ ਦਾ ਮਾਲ ਆ, ਹੁਣ ਪਤਾ ਨਹੀਂ ਵੀ ਅੱਜ ਦੋ ਜਗ੍ਹਾ ਦਾ ਲਹਿੰਦਾ, ਤਿੰਨ ਜਗ੍ਹਾ ਦਾ ਲਹਿੰਦਾ, ਬਾਕੀ ਦਾ ਹੁਣ ਪਤਾ ਲੱਗੂਗਾ ਨਾ ਪੋਜੀਸ਼ਨ ਤੇ। ਤੇ ਹੁਣ ਬੈਠੇ ਉਡੀਕ ਰਿਹਾ ਮੈਂ, ਇੱਕ ਰਾਹ 'ਚ ਸਾਈਕਲ ਇਹਨੇ ਲਾਉਣਾ ਸੀਗਾ, ਹੁਣ ਟੁੱਟਵਾਂ ਕਿਸੇ ਦਾ ਲੱਦ ਕੇ ਲੈ ਕੇ ਆਇਆ ਤੇ ਉਸ ਕਰਕੇ ਬੈਠੇ ਆ, ਬਸ ਤੁਰਨ ਲੱਗਦੇ ਆ ਅੱਗੇ ਨੂੰ। ਚਲੋ ਠੀਕ ਆ, ਧੰਨਵਾਦ ਸਾਰਿਆਂ ਦਾ। ਮਿੱਤਰੋ ਪਿਆਰਿਓ, ਆ ਗਏ ਆ ਇੰਦਾਪੁਰ। ਬੜਾ ਸੋਹਣਾ ਲੱਗਿਆ ਮੈਨੂੰ ਸ਼ਹਿਰ, ਬੜਾ ਸ਼ਾਂਤ ਜਿਹਾ ਸ਼ਹਿਰ ਆ ਤੇ ਥੋੜ੍ਹੀ ਜਿਹੀ ਆਬਾਦੀ ਵਾਲਾ ਸ਼ਹਿਰ ਲੱਗਦਾ ਇਹ। ਬੜੀ ਟ੍ਰੈਫਿਕ ਬੰਨਿਓ ਵੀ ਸ਼ਾਂਤੀ ਆ ਤੇ ਸਾਫ਼ ਸਫਾਈ ਵੀ ਬਹੁਤ ਵਧੀਆ ਹੈਗੀ ਆ। ਹਰਿਆਵਲ ਵੀ ਸੋਹਣੀ ਆ। ਇਹਦੇ ਆਲੇ ਦੁਆਲੇ ਡੈਮ ਆ, ਨਦੀ ਦਾ ਇੱਕ ਵੱਡਾ ਝੀਲ ਦੀ ਤਰ੍ਹਾਂ ਏਰੀਆ ਕਵਰ ਕੀਤਾ ਹੋਇਆ। ਇਹਨਾਂ ਦੇ ਆਏ ਆ ਲਾਉਣ ਸਤੀਸ਼ ਸਾਈਕਲ ਤੇ ਇਹ ਸੈਕੰਡ ਲੋਕੇਸ਼ਨ ਆ। ਪਹਿਲਾਂ ਇੱਕ ਲੋਕੇਸ਼ਨ ਤੇ ਸ਼੍ਰੀ ਗੋਂਡੇ ਲਾ ਕੇ ਆ ਚੁੱਕੇ ਆ ਤੇ ਸੈਕੰਡ ਲੋਕੇਸ਼ਨ ਤੇ ਇੰਦਾਪੁਰ ਆਏ ਆ। ਵਧੀਆ ਲੱਗਿਆ ਸ਼ਹਿਰ, ਸ਼ਹਿਰ ਦੀ ਆਬੋ ਹਵਾ ਪੂਰੀ ਘੈਂਟ ਆ। ਤੇ ਆਹ ਟਾਵਰ ਦੀ ਇੱਕ ਨਿਸ਼ਾਨੀ ਹੈ, ਇੱਕ ਵੱਡਾ ਟਾਵਰ ਹੀ ਆ ਸ਼ਹਿਰ ਦੇ ਵਿੱਚ। ਬੰਦੇ ਨੇ ਦੂਰੋਂ ਹੀ ਦੱਸਤਾ ਸੀ ਵੀ ਉੱਧਰ ਨੂੰ ਜਾਣਾ। ਉਹ ਸੈਕੰਡ ਸਟੇਸ਼ਨ ਵੀ ਹੋ ਗਿਆ ਖਾਲੀ ਤੇ ਹੁਣ ਤਿਆਰੀ ਖਿੱਚਦੇ ਆ ਜਾਣ ਦੀ ਸ਼ਿਕਰਾਪੁਰ, ਬੜਖੀ ਤੇ ਪੂਨਾ, ਤਿੰਨ ਸਟੇਸ਼ਨ ਬਾਕੀ ਆ। ਸਾਢੇ ਸੱਤ ਹੋ ਗਏ ਆ ਰਾਤ ਦੇ। ਹੁਣ ਇੱਥੋਂ ਨਿਕਲਾਂਗੇ ਇੰਦਾਪੁਰ ਤੋਂ, ਬਿਲਟੀ ਰਹਿੰਦੀ ਆ, ਰਿਸੀਵਿੰਗ ਪਾਉਣ ਗਿਆ ਮੁੰਡਾ, ਤੇ ਫੇਰ ਬਾਕੀ ਦੀ ਅਪਡੇਟ ਤੁਹਾਨੂੰ ਕਰਦੇ ਆ ਅਗਲੀ ਵੀਡੀਓ 'ਚ।
ਇੰਦਾਪੁਰ ਤੋਂ ਮੁੜ ਆਏ ਆ ਤੇ ਵਾਪਸੀ ਜਾ ਰਹੇ ਆ ਪੂਨੇ ਨੂੰ। ਆ ਗਏ ਪਾਪੜ, ਆਹ ਦੇਖੋ, ਸੁਣਦੀ ਆਵਾਜ਼, ਇਹ ਪਾਪੜ ਰੋਟੀ ਹੈ। ਇਸੇ ਕਰਕੇ ਇੱਥੇ ਨੌਨ ਵੈਜ ਖਾ ਲੈਂਦੇ ਆ ਜਾਂ ਫਿਰ ਭਾਈ ਆਪਦਾ ਪ੍ਰਬੰਧ ਕਰਕੇ ਆਈ।
ਗੁੱਡ ਮਾਰਨਿੰਗ ਮਿੱਤਰੋ ਪਿਆਰਿਓ, ਕੀ ਹਾਲ ਨੇ? ਅਸੀਂ ਖੜ ਗਏ ਸੀ ਰਾਤ, ਫਿਰ ਦੋ ਪਾਰਟੀਆਂ ਦਾ ਕੱਲ ਮਾਲ ਖਾਲੀ ਹੋ ਗਿਆ, ਸ਼੍ਰੀ ਗੋਂਡਾ ਤੇ ਇੰਦਾਪੁਰ। ਬਰਸਾਤ ਬਾਹਲੀ ਪਈ, ਜਾਣੀ ਜਿਹਨੂੰ ਆਪਾਂ ਕਹਿ ਦਿੰਦੇ ਆ ਬਹੁਤ ਤੇਜ਼ ਮੀਂਹ, ਬਿਜਲੀ ਲਿਸ਼ਕਦੀ ਸੀ। ਚਲੋ ਇੱਥੇ ਆ ਕੇ ਗਿਆਰਾਂ ਸਾਢੇ ਗਿਆਰਾਂ ਵਜੇ ਰੁਕ ਗਏ ਸੀ। ਕੀ ਆ ਇਹ ਏਰੀਆ ਪੈਂਦਾ ਹਾਈਵੇ ਤੇ, ਸੋਲਾਪੁਰ ਪੂਨੇ ਹਾਈਵੇ ਦੇ ਉੱਤੇ ਬਾਖੜੀ, ਪਤਾ ਨਹੀਂ ਇਦਾਂ ਦਾ ਕੋਈ ਛੋਟਾ ਜਿਹਾ ਪੈਂਦਾ ਕਸਬਾ, ਇੱਥੇ ਰੁਕ ਗਏ ਸੀ। ਹੁਣ ਤੁਰਦੇ ਆ। ਬਾਕੀ ਪੂਨੇ ਦੇ ਆਲੇ ਦੁਆਲੇ ਦੇ ਤਿੰਨ ਮਾਲ ਹੋਰ ਨੇ, ਮਤਲਬ ਮਾਲ ਤਾਂ ਇੱਕੋ ਹੀ ਆ, ਸਾਈਕਲ ਆ, ਜਾਣੀ ਤਿੰਨ ਜਗ੍ਹਾ ਦਾ ਹੋਰ ਆ। ਬਾਕੀ ਚਲੋ ਕਰਦੇ ਅਗਲੀ ਅਪਡੇਟ ਆ। ਖੜੀ ਕਰਮਾਂ ਵਾਲੀ, ਮੈਂ ਤਾਂ ਹਲੇ ਉੱਠਿਆ ਸੀ, ਹਜੇ ਤਾਂ ਆਵਾਜ਼ ਵੀ ਨਹੀਂ ਗੜਕਦੀ। ਪੀਨੇ ਚਾਹ ਪਾਣੀ, ਫੇਰ ਕਰਦੇ ਆ ਤਿਆਰੀ ਗਾਂਹ ਦੀ।
ਲਓ ਜੀ ਮਿੱਤਰੋ, ਚੱਲੇ ਆ ਤੀਜੀ ਲੋਕੇਸ਼ਨ ਵੱਲ ਨੂੰ, ਸਿਕਰਾਪੁਰ। ਇਹ ਰੂਰਲ ਏਰੀਆ ਮਹਾਰਾਸ਼ਟਰ ਦਾ, ਪੇਂਡੂ ਜਿਹਾ ਏਰੀਆ ਇਹ, ਤੇ ਰੋਡ ਦਾ ਡਿਵੈਲਪਮੈਂਟ ਦਾ ਕੰਮ ਚੱਲ ਰਿਹਾ। ਰੋਡ ਤਾਂ ਸੀਮੈਂਟਡ ਬਣ ਰਹੀ ਹੈ, ਉਹ ਵੀ ਬੰਬ ਨਾ ਉਡਾਉਣ ਵਾਲੀਆਂ ਸੜਕਾਂ। ਤੇ ਬਸ ਪਹੁੰਚ ਜਾਂਗੇ ਮੇਰੇ ਹਿਸਾਬ ਨਾਲ ਘੰਟੇ ਸਵਾ ਘੰਟੇ 'ਚ ਉੱਥੇ, ਕਿਉਂਕਿ ਕੰਮ ਚੱਲ ਰਿਹਾ ਕਰਕੇ ਗੱਡੀ ਸਲੋ ਜਾਂਦੀ ਆ ਥੋੜ੍ਹੀ ਜਿਹੀ। ਵੈਸੇ ਕੱਲ੍ਹ ਦੋ ਲੋਕੇਸ਼ਨਾਂ ਦਾ ਮਾਲ, ਕੁਛ ਅਸੀਂ ਥੋੜ੍ਹਾ ਜਿਹਾ ਪਿੱਛੋਂ ਲੇਟ ਹੋ ਗਏ। ਜੇ ਕਿਤੇ ਕੱਲ੍ਹ ਉੱਥੇ ਪਹਿਲੀ ਲੋਕੇਸ਼ਨ 'ਤੇ ਅਸੀਂ ਟਾਈਮ ਨਾਲ ਪਹੁੰਚ ਜਾਂਦੇ ਛੇ ਸੱਤ ਵਜੇ, ਫਿਰ ਹੋ ਸਕਦਾ ਕੱਲ੍ਹ ਤਿੰਨ ਜਗ੍ਹਾ ਦਾ ਮਾਲ ਵੀ ਲਹਿ ਜਾਂਦਾ, ਹੋ ਸਕਦਾ ਚਾਰਾਂ ਦਾ ਵੀ ਲਹਿ ਜਾਂਦਾ। ਪਰ ਉਹ ਕੁਛ ਸਵੇਰੇ ਜਿਹੜਾ ਅਸੀਂ ਗਿਆਰਾਂ ਕੁ ਵਜੇ ਤੱਕ ਉੱਥੇ ਪਹੁੰਚੇ ਹਾਂ, ਜੇ ਉੱਥੇ ਛੇ ਵਜੇ ਪਹੁੰਚੇ ਹੁੰਦੇ ਤੇ ਕੱਲ੍ਹ ਹੀ ਗੱਡੀ ਖਾਲੀ ਹੋ ਜਾਣੀ ਸੀ। ਵੈਸੇ ਬਾਕੀ ਚਲੋ ਇੱਕ ਦਿਨ ਹੋਰ ਸਹੀ, ਕੋਈ ਗੱਲ ਨਹੀਂ, ਅੱਜ ਵਿਹਲੇ ਹੋ ਜਾਂਗੇ, ਹੈ ਨਾ। ਇਹ ਲੋਕੇਸ਼ਨਾਂ ਜ਼ਿਆਦਾ ਇਸ ਕਰਕੇ ਹੁੰਦੀਆਂ ਨੇ, ਹੀਰੋ ਦੇ ਅੱਗੇ ਵੀ ਤੁਹਾਨੂੰ ਦਿਖਾਇਆ ਵੀ ਇੱਕ ਤੋਂ ਜ਼ਿਆਦਾ ਲੋਕੇਸ਼ਨਾਂ ਦਾ ਮਾਲ ਪਾਉਂਦੇ ਆ ਇਹ।
ਜਿਹੜੀ ਪ੍ਰਾਈਵੇਟ ਸਾਈਕਲ ਭਰਦੇ ਆ, ਜਿਵੇਂ ਪਿਛਲਾ ਚੱਕਰ ਲਾ ਕੇ ਗਏ ਆ, ਪ੍ਰਾਈਵੇਟ ਸਾਈਕਲ ਵਾਲੇ ਫਿਰ ਊਂ ਲੋਡ ਹੀ ਇੰਨਾ ਪਾ ਦਿੰਦੇ ਆ, ਪੰਦਰਾਂ ਪੰਦਰਾਂ ਫੁੱਟ ਹਾਈਟ ਕੱਢ ਦਿੰਦੇ ਆ, ਫਿਰ ਉਹਦਾ ਵੀ ਕੋਈ ਬਾਹਲਾ ਸਵਾਦ ਵਾਲੀ ਗੱਲ ਨਹੀਂ ਹੁੰਦੀ। ਹੀਰੋ ਦਾ ਮਾਲ ਅੰਡਰ ਲੋਡ ਹੁੰਦਾ, ਬਾਕੀ ਇਹਨਾਂ ਦੇ ਬੰਦੇ ਅੱਗੇ ਮਿਲ ਜਾਂਦੇ ਆ ਕੰਪਨੀ ਦੇ, ਉਹ ਆਪਦੀ ਰਿਸਪੌਂਸਿਬਿਲਟੀ ਨਾਲ ਗੱਡੀਆਂ ਖਾਲੀ ਕਰਵਾਉਂਦੇ ਆ ਜਿੱਥੇ ਜਿੱਥੇ ਲੈ ਕੇ ਜਾਣਾ। ਤੇ ਬਸ ਇੱਕ ਜਾਣ ਆਉਣ ਦਾ ਸਫ਼ਰ ਦੀ ਥੋੜ੍ਹੀ ਜਿਹੀ ਦਿੱਕਤ ਐਂ ਲੱਗਦੀ ਹੁੰਦੀ ਆ ਵੀ ਯਾਰ ਇੰਨੇ ਥਾਵੇਂ ਜਾਣਾ, ਪਰ ਹੁਣ ਕਰਿਆ ਵੀ ਕੀ ਜਾਵੇ, ਕਿਉਂਕਿ ਪੰਜਾਬ ਦੀ ਗੱਡੀ ਨੂੰ ਖਾਸ ਕਰ ਆਪਾਂ ਨੂੰ ਲੁਧਿਆਣੇ ਸਰਕਲ ਵਾਲਿਆਂ ਨੂੰ ਤਾਂ ਜੇ ਹੀਰੋ ਨਾ ਹੋਵੇ ਤੇ ਲੋਡ ਜਿਹਨੂੰ ਕੁਛ ਨਹੀਂ ਮਿਲਦਾ, ਆਪਾਂ ਹੀਰੋ ਭਰ ਲੈਂਦੇ ਆ, ਸਾਈਕਲ ਭਰ ਲੈਂਦੇ ਆ ਬਸ। ਚਲੋ ਚੰਗਾ ਵੀ ਆ। ਚਲੋ ਬਾਕੀ ਪਹੁੰਚ ਕੇ ਅਗਲੀ ਦਿਖਾਉਂਦੇ ਆ ਲੋਕੇਸ਼ਨ।
ਲਓ ਜੀ, ਚੌਥੀ ਲੋਕੇਸ਼ਨ ਬੜਖੀ। ਗੱਡੀ ਮਾਲ ਲੈ ਗਿਆ ਤੇ ਮੈਂ ਸੁੱਤਾ ਪਿਆ ਸੀ, ਹੁਣ ਉੱਠ ਕੇ ਯਾਦ ਆਇਆ ਵੀ ਚੱਲ ਬਣਾ ਲਾਂ ਕਲਿੱਪ। ਇਹ ਤੋਂ ਬਾਅਦ ਹੁਣ ਲਾਸਟ ਸਟੇਸ਼ਨ ਚੱਲੇ ਆ ਪੂਨੇ ਵਾਲਾ, ਉਹ ਕਹਿੰਦੇ ਆ ਨੇੜੇ ਹੀ ਆ, ਇੱਕ ਡੇਢ ਕਿਲੋਮੀਟਰ ਤੇ, ਦੇਖਦੇ ਆ ਪਹੁੰਚ ਕੇ। ਲਓ ਜੀ ਮਿੱਤਰੋ ਪਿਆਰਿਓ, ਪੰਜਵੀਂ ਜਗ੍ਹਾ ਵੀ ਖਾਲੀ ਹੋ ਗਈ ਕਰਮਾਂ ਵਾਲੀ, ਤੇ ਹੁਣ ਬਸ ਚੱਲੇ ਆ ਟਰਾਂਸਪੋਰਟ ਨਗਰ ਨੂੰ। ਆਹ ਕੰਮ ਹੋ ਗਿਆ ਇੱਕ ਖੜੀ ਖੜੀ ਦਾ, ਸਲਾਂਸਰ ਦੋ ਟੁਕੜੇ, ਦਿਲ ਤੋੜ ਦਿਆ। ਪਤਾ ਨਹੀਂ ਹੁਣ ਸਟਾਰਟ ਕਰਕੇ ਪਤਾ ਲੱਗਿਆ ਜਾਂਦਾ ਉਹ ਬੈਂਡ ਸੀਗਾ ਉੱਥੋਂ ਵੀ ਪੱਤੀ ਪੁੱਤੀ ਜਿਹੀ ਢਿੱਲ ਹੋਊ, ਹਾਂ ਜਾਂ ਤਿੜਕਿਆ ਹੋਇਆ ਬਸ ਉਹਦੇ ਨਾਲ ਇੱਕਦਮ। ਹੁਣ ਜਦੋਂ ਸੈਲਫ ਮਾਰੀ ਮੈਂ ਤੇ ਆਵਾਜ਼ ਕਰਨ ਲੱਗ ਗਈ ਗੜ ਗੜ ਦੀ, ਇਹ ਦੇਖਿਆ ਥੱਲੇ ਵੜ ਕੇ ਵੀ ਕੀ ਹੋ ਗਿਆ ਇਹਨੂੰ, ਇਹ ਤਾਂ ਜਹਾਜ਼ ਹੀ ਬਣ ਗਿਆ, ਬੋਇੰਗ ਸੈਵਨ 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 ਵਾਂਗੂ ਆਵਾਜ਼। ਤੇ ਚਲੋ ਖੜੀ ਆ ਕਰਮਾਂ ਵਾਲੀ ਰੈਡੀ, ਸਮਾਨ ਲੈ ਗਿਆ, ਕੰਪਲੀਟ ਹੋ ਗਿਆ ਪੰਜੇ ਜਗ੍ਹਾ ਤੇ। ਹੁਣ ਚੱਲਦੇ ਹਾਂ ਟਰਾਂਸਪੋਰਟ ਨਗਰ ਤੇ ਦੇਖੀਏ ਮਾਹੌਲ ਕੀ ਆ। ਵੈਸੇ ਫੋਨ ਲਾਤਾ ਸੀ ਬੰਦੇ ਨੂੰ ਮੈਂ ਵੀ ਭਾਈ ਆਉਣੇ ਆ, ਆਪਣੇ ਤਾਂ ਸੁੱਖ ਨਾਲ ਚੌਵੀ ਫੁੱਟੀ ਕਰਕੇ ਮਿਲ ਹੀ ਜਾਣਾ ਮਾਲ ਆਪਾਂ ਨੂੰ, ਬਹੁਤਾ ਖੜਨਾ ਨਹੀਂ ਪੈਂਦਾ ਹੁੰਦਾ। ਬਾਕੀ ਮਾਰਕੀਟ ਤੇ ਜਾਂ ਛੁੱਟੀਆਂ ਤੇ ਡਿਪੈਂਡ ਹੁੰਦਾ ਜੇ ਖੜਨਾ ਪੈ ਜੇ ਕਿਤੇ, ਨਹੀਂ ਆਮ ਕਰਕੇ ਇਹ ਤਾਂ ਕਰਮਾਂ ਵਾਲੀ ਭਰੀ ਜਾਂਦੀ ਆ। ਚਲੋ ਠੀਕ ਆ ਮਿੱਤਰੋ।
ਆਓ ਜੀ ਮਿੱਤਰੋ, ਦੇਖੋ ਫਿਰ ਵਿਊ ਇਹ ਪੂਨੇ, ਜਿਹੜਾ ਪੂਨਾ ਮੁੰਬਈ ਬਾਈਪਾਸ ਆ। ਵੈਸੇ ਮੂਹਰਿਓਂ ਸੂਰਜ ਵੀ ਪੈ ਰਿਹਾ, ਪਰ ਜੋ ਅੱਖਾਂ ਨੂੰ ਨਜ਼ਾਰਾ ਦਿਖ ਰਿਹਾ ਉਹ ਸ਼ਾਇਦ ਜੇ ਤੁਹਾਨੂੰ ਵੀਡੀਓ 'ਚ ਕਲੀਅਰ ਦਿਖੇ। ਇੱਕ ਅੱਜ ਰਾਤ ਵੀ ਬਾਰਿਸ਼ ਆਈ, ਅੱਜ ਵੀ ਆਈ, ਤੇ ਥੋੜ੍ਹਾ ਜਿਹਾ ਕਣੀਆਂ ਪੈ ਕੇ ਗਰਦਾ ਪਿਆ ਬਾਹਰ ਸ਼ੀਸ਼ੇ ਤੇ। ਬਹੁਤ ਸਿਰਾ ਵਿਊ ਬਣਦਾ ਸੀ ਬਿਲਡਿੰਗਾਂ ਦਾ।
ਤੇ ਬਾਕੀ ਮੈਨੂੰ ਐਂ ਲੱਗਦਾ ਹੁੰਦਾ ਵੀ ਜਿਹੜੀ ਚੀਜ਼ ਆਪ ਨੂੰ ਵਧੀਆ ਲੱਗੀ ਆ, ਸਾਰਿਆਂ ਨੂੰ ਦਿਖਾ ਦਿਆਂ, ਸਾਰੇ ਜਾਣੇ ਘਰੇ ਬੈਠੇ ਦੇਖ ਲੈਣ, ਕਿਉਂਕਿ ਜਿਹੜਾ ਤਾਂ ਘੁੰਮਦਾ ਰਹਿੰਦਾ ਉਹ ਤਾਂ ਬਾਈ ਦੇਖਦਾ ਰਹਿੰਦਾ। ਜਿਹੜਾ ਕੁਛ ਘਰੇ ਜਿੱਦਾਂ ਆਪਾਂ ਘਰੇਲੂ ਕੰਮ ਕਰਨ ਵਾਲੇ ਬੰਦੇ ਆ, ਪਿੰਡ ਹੀ ਰਹਿੰਦੇ ਆ ਜਾਂ ਘਰੇ ਹੀ ਰਹਿੰਦੇ ਆ, ਉਹਨਾਂ ਨੂੰ ਇਹ ਚੀਜ਼ਾਂ ਵਧੀਆ ਲੱਗਦੀਆਂ। ਲਓ ਜੀ, ਸਿਰ ਉੱਤੋਂ ਲੰਘਣ ਫਲਾਈ ਕਰਕੇ, ਅਸੀਂ ਤਾਂ ਉੱਤੋਂ ਦੀ ਫਲਾਈ ਹੋ ਕੇ ਲੰਘੇ ਜਾ ਰਹੇ ਆ। ਬਾਈਪਾਸ ਹੀ ਨਹੀਂ ਮੁੱਕਣ ਚਾਹੁੰਦਾ ਪਤੰਦਰ ਦਾ ਪੂਨੇ ਦਾ। ਪੰਤਾਲੀ ਛਿਆਲੀ ਕਿਲੋਮੀਟਰ ਤਾਂ ਆ ਗਏ, ਹਲੇ ਨਿਗੜੀ ਜਾਣਾ ਟਰਾਂਸਪੋਰਟ ਨਗਰ। ਤੇ ਜਾਣੀ ਆ ਲਾਈਟਿੰਗ ਵਾਲਾ ਰੰਗੀਨ ਮਾਹੌਲ ਜਿਹਾ ਦੇਖਣ ਨੂੰ ਜ਼ਰੂਰ ਮਿਲ ਗਿਆ ਸ਼ਾਮ ਹੁਣੇ।
ਲਓ ਜੀ, ਪੂਨੇ ਰਾਤ ਆ ਗਿਆ ਸੀ ਖਾਲੀ ਕਰਕੇ ਤੇ ਹੁਣ ਵੱਜ ਗਏ ਆ ਸਾਢੇ ਕੁ ਗਿਆਰਾਂ। ਆ ਗਏ ਸੀਗੇ ਬ੍ਰੇਕਫਾਸਟ ਤੇ ਲੰਚ ਹੁਣ ਇਕੱਠਾ ਹੀ ਕਰਨ। ਸੋਹੀ ਢਾਬਾ ਇੱਥੇ ਇੱਕ, ਉੱਥੇ ਬੈਠੇ ਆ, ਥਾਲੀ ਲੱਗ ਗਈ ਆ। ਤੇ ਬਾਕੀ ਦੀ ਅਪਡੇਟ ਅਗਲੀ ਵੀਡੀਓ 'ਚ ਕਰਦੇ ਆ। ਵੈਸੇ ਦੇਖਣ ਨੂੰ ਵਧੀਆ ਲੱਗਦਾ ਸਮਾਨ, ਤੇ ਬਾਕੀ ਖਾ ਲਈਏ, ਫੇਰ ਗੱਲਬਾਤ ਅਗਲੀ ਵੀਡੀਓ 'ਚ।